ਗਿਆ। ਮੇਰੇ ਜੀਂਦੇ ਜੀ ਮੇਰੀ ਧੀ ਨੂੰ ਕਤਲ ਕੀਤਾ ਗਿਆ। ਅਜੇ ਤੱਕ ਮੇਰੀ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨੂੰ ਬੇ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਸ਼ਾਸਤਰ ਕੇ ਅਧੀਨ ਰਾਜ ਹੈ। ਜੇ ਅਸੀਂ ਖਾਲਸਾ ਸ਼ਾਸਤਰ ਹੀ ਨਹੀਂ ਪਹਿਨ ਸਕਦਾ, ਚੋਰਾਂ ਨੂੰ ਇਹਨਾਂ ਨੇ ਹਥਿਆਰਾਂ ਦੇ ਲਾਇਸੈਂਸ ਦਿੱਤੇ ਸਰਕਾਰਾਂ ਨੇ। ਏਡੀਸੀ ਗਰੇਵਾਲ ਸਾਹਿਬ ਕਾਂਗਰਸ ਸਰਕਾਰ ਦੇ ਹੁੰਦਿਆਂ ਤਰਨਤਾਰਨ ਤੋਂ ਮੈਨੂੰ ਉਹਨੇ ਕਿਹਾ, ਜਿੰਨੇ ਮਰਜ਼ੀ ਪੈਸੇ ਲੈ, ਜਿੱਥੇ ਮਰਜ਼ੀ ਤੁਰਿਆ ਫਿਰ, ਤੇਰਾ ਲਾਇਸੈਂਸ ਨਹੀਂ ਬਣਨਾ। ਤੇਰਾਂ ਚੌਂਹਠ ਇਕਾਹਠ ਤਰਤਾਲੀ ਨੰਬਰ ਮੇਰੇ ਲਾਇਸੈਂਸ ਦਾ ਉਹਨੇ ਰਿਜੈਕਟ ਕਰਕੇ ਸੁੱਟ ਦਿੱਤਾ। ਜੇ ਸਾਡੇ ਕੋਲ ਹੀ ਕੁਛ ਨਾ ਹੋਊ, ਸਾਡੀ ਖਾਲਸਾਈ ਤੇ ਕੀ ਆ? ਅਸੀਂ ਕਾਹਦੀਆਂ ਮਾਲਾ ਫੇਰਾਂਗੇ? ਜਦੋਂ ਬਾਬਰ ਚੜ੍ਹ ਕੇ ਆਇਆ, ਗੁਰੂ ਨਾਨਕ ਸਾਹਿਬ ਨੇ ਲਿਖਿਆ, ਕਹਿੰਦੇ ਮਾਲਾ ਫੇਰਦੇ ਰਹੇ ਤਸਬੀਰੀ, ਵੱਡੇ ਵੱਡੇ ਕਾਜੀ, ਵੱਡੇ ਵੱਡੇ ਪੰਡਤ ਕੇ ਅੰਨੇ ਕਰ ਦਿਆਂਗੇ, ਉਹਨਾਂ ਨੂੰ ਅਸੀਂ ਸਿਰ ਪੱਥਰ ਕਰ ਦਿਆਂਗੇ, ਤੇ ਉਹ ਨਹੀਂ ਹੋਏ। ਕਿਉਂ? ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਪਹਿਨਾਏ ਆ। ਜਥੇਦਾਰ ਸਾਹਿਬ, ਸਾਨੂੰ ਹੱਕ ਚਾਹੀਦਾ ਕਿ ਅਸੀਂ ਸ਼ਸਤਰ ਪਹਿਨ ਸਕੀਏ। ਮੇਰੀ ਉਹ ਲੜਕੀ ਜਿਹੜੀ ਗੱਤਕੇ ਦੀ ਖਿਡਾਰਨ, ਪਟਿਆਲਾ ਯੂਨੀਵਰਸਿਟੀ ਦੀ ਵਿਦਿਆਰਥਣ, ਇੱਕ ਨੰਬਰ ਦੀ ਗੱਤਕੇ ਦੀ, ਜੇ ਉਹਦੇ ਕੋਲ ਕੋਈ ਸ਼ਸਤਰ ਹੁੰਦਾ, ਉਹ ਮਰਦੀ ਸੀ ਉਹਨਾਂ ਕੋਲੋਂ। ਅਸੀਂ ਮਾਲਾ ਦੀ ਨਾਲ ਕਿਤਨਾ ਮਾਰ ਦਿਆਂਗੇ ਇਹਨਾਂ ਦੁਸ਼ਮਣਾਂ ਨੂੰ?
ਦੇਖੋ ਸਰਦਾਰ ਜੀ, ਸਰਦਾਰ ਜੀ, ਮੇਰੀ ਮੇਰੀ ਗੱਲ ਸੁਣੋ।
ਸਾਡੀ ਕੋਈ ਸੁਣਵਾਈ ਨਹੀਂ ਅਜ ਤੱਕ।
ਸਰਦਾਰ ਜੀ,
ਤਿੰਨ ਦਿਨ ਹੋ ਗਏ, ਇੱਕ ਕੋਈ ਕੋਈ ਕੁਝ ਨਹੀਂ।
ਸਰਦਾਰ ਜੀ, ਮੇਰੀ ਗੱਲ ਸੁਣੋ। ਦੇਖੋ, ਆਪਾਂ ਸਾਰੇ ਗੁਰ ਭਾਈ ਹਾਂ, ਤੁਸੀਂ ਮੇਰੇ ਵੀਰ ਹੋ, ਠੀਕ ਹੈ। ਇਹ ਠੀਕ ਹੈ, ਇਹਨਾਂ ਦੇ ਜਿੰਨੇ ਵੀ ਬਚਨ ਆ, ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਆਖਿਆ, ਬਿਨਾਂ ਕੇਸ ਸ਼ਾਸਤਰੰ ਨਰੰਗ ਭੇਡ ਜਾਨੋ, ਗਹੇ ਕਾਨ ਤਾਕੇ ਕਿਤੇ ਲੈ ਸਿਧਾਨੋ, ਇਹੀ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਕੇਸ ਸ਼ਾਸਤਰੰ ਦੇਵੂ ਨਾ ਦਿਦਾਰੇ। ਸਰਦਾਰ ਜੀ ਨੇ ਜਿੰਨੇ ਵੀ ਨੁਕਤੇ ਚੁੱਕੇ ਆ, ਉਹ ਅਹਿਮ ਆ, ਉਹ ਠੀਕ ਆ। ਕਿਉਂ ਠੀਕ ਆ? ਸਾਨੂੰ ਸਾਡੇ ਗੁਰੂ ਨੇ ਸ਼ਾਸਤਰਧਾਰੀ ਬਣਾਇਆ ਵਾ।
ਸ਼ਬਦ ਨੂੰ
ਸਾਨੂੰ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਜੋ ਸਾਡਾ ਮਾਰਸ਼ਲ ਆਰਟ ਗੱਤਕਾ, ਜੋ ਸਾਡੇ ਆ ਰਵਾਇਤੀ ਹਥਿਆਰ ਆ, ਇਹ ਚਲਾਉਣੇ ਸਿਖਾਉਣੇ ਚਾਹੀਦੇ ਆ।
ਸ਼ਬਦ ਨੂੰ
ਸਮਾਂ ਇਹਨਾਂ ਦੇ ਜਜ਼ਬਾਤਾਂ ਦੀ ਮੈਂ ਕਦਰ ਕਰਦਾ, ਇਹਨਾਂ ਦੇ ਜਜ਼ਬਾਤ ਠੀਕ ਨੇ। ਉਹ ਕਿਉਂ ਠੀਕ ਨੇ? ਜੇ ਸਾਡੇ ਘਰਾਂ 'ਚ ਹੋਰ ਬਹੁਤ ਕੁਝ ਪਿਆ ਹੁੰਦਾ, ਸਾਡੇ ਘਰੇ ਗੁਰੂ ਦਾ ਦਿੱਤਾ ਸ਼ਸਤਰ ਨਹੀਂ ਹੁੰਦਾ। ਸਾਨੂੰ ਸਾਰਿਆਂ ਨੂੰ ਜਿੱਦਾਂ ਦਾ ਵੀ ਸਮਾਂ ਚੱਲ ਰਿਹਾ, ਤਿਆਰ ਬਰ ਤਿਆਰ ਰਹਿਣਾ ਚਾਹੀਦਾ, ਗੁਰੂ ਦੇ ਦਿੱਤੇ ਹੋਏ ਸ਼ਸਤਰਾਂ ਦੀ ਸੰਭਾਲ ਕਰਨੀ ਚਾਹੀਦੀ। ਬਾਕੀ ਆਪਸੀ ਆਲਾ ਦੁਆਲਾ ਜਿਹੜਾ ਜਿੰਨਾ ਵੀ ਸਾਡਾ ਹੈਗਾ, ਇੱਕ ਦੂਜੇ ਨਾਲ ਸਾਡੀ ਸਾਂਝ, ਸਾਨੂੰ ਪਤਾ ਹੋਵੇ ਵੀ ਕੋਈ ਵੀ ਸ਼ਰਾਰਤੀ ਅਨਸਰ ਜੇ ਪਿੰਡ 'ਚ ਵੜ ਰਿਹਾ ਵਾ। ਪਹਿਲੀ ਗੱਲ ਤੇ ਵੇਖੋ, ਪਿੰਡਾਂ ਦਾ ਨਾ ਇੱਕ ਆਪਣਾ ਸੱਭਿਆਚਾਰ ਹੁੰਦਾ। ਪਿੰਡਾਂ 'ਚ ਬੇਗਾਨਾ ਬੰਦਾ ਜਦੋਂ ਵੜਦਾ, ਇੱਕ ਦੂਜੇ ਦਾ ਧਿਆਨ ਵੀ ਰੱਖੀਏ, ਆਪਣੀ ਭਾਈਚਾਰਕ ਸਾਂਝ, ਪਰਿਵਾਰ ਦੀ ਸਾਂਝ, ਬਾਕੀ ਦੂਜੀ। ਵਾਹਿ ਖਾਲਸਾ, ਵਾਹਿਗੁਰੂ।
ਛੋਟੇ ਛੋਟੇ
ਇਹ ਬਹੁਤ ਵੱਡਾ ਪਾਪੀ ਆ ਉਹ।
ਬਾਕੀ ਦੇਖੋ, ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਜੇ ਤੁਰੰਤ ਇਹਨਾਂ ਦੇ ਕਾਤਲ ਨਾ ਲੱਭੇ ਗਏ ਤੇ ਨੰਗੇ ਨਾ ਕੀਤੇ ਗਏ, ਅਸੀਂ ਇਹਨਾਂ ਦੇ ਨਾਲ ਜਿਵੇਂ ਪਰਿਵਾਰ ਚਾਹੁੰਦਾ ਹੋਊਗਾ, ਜਿਵੇਂ ਦਾ ਸੰਘਰਸ਼ ਚਾਹੁੰਦਾ ਹੋਊਗਾ, ਅਸੀਂ ਸਰਦਾਰ ਜੀ ਨਾਲ, ਇਹ ਸਾਡੇ ਵੀਰ ਦੇ ਨਾਲ, ਪੰਥ ਨਾਲ, ਅਸੀਂ ਹਰ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਇਹਨਾਂ ਦੇ ਨਾਲ ਤੁਰਾਂਗੇ। ਗੱਲ ਇਹ ਨਹੀਂ ਆ ਸਾਨੂੰ ਤੇ ਸਾਡੇ ਗੁਰੂ ਨੇ ਆਪਾਂ ਹਰੇਕ ਨੂੰ।
ਤੇ ਆਣ ਕੇ
ਇਹਨੇ ਟੈਲੀਫੋਨ ਕੀਤਾ।
ਇਹ ਕਹਿੰਦੇ ਸਕੂਲ ਤੋਂ ਆਇਆ ਬੱਚਾ ਜੀ, ਇਹ ਇਕੱਲਾ ਹੀ ਆਉਂਦਾ ਸਕੂਲ ਤੋਂ ਸਰਦਾਰ ਜੀ?
ਇਹਨੇ ਹੀ ਟੈਲੀਫੋਨ। ਹਾਂਜੀ, ਇਹਨੇ ਹੀ ਵੇਖਿਆ ਆਣ ਕੇ ਪਹਿਲਾਂ ਸਰ। ਹਾਂਜੀ, ਇਹ ਇਕੱਲਾ ਹੀ ਆਇਆ, ਜਦੋਂ ਅੰਦਰ ਵੜਿਆ ਨਾ ਉਦੋਂ ਇਹ ਦੱਸਦਾ ਵੀ ਐਂ ਕੀ ਐਂ ਕੀਤਾ।
ਇਹ ਹੁਣ ਸੁੱਤਾ ਵਾ ਕਿ ਠੀਕ ਨਹੀਂ ਗਾ?
ਹੋਰ ਘਰੇ ਕੋਈ ਹੁੰਦਾ ਨਹੀਂ ਆਪਣੇ?
ਸੁੱਤਾ ਵਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੁੱਤਾ ਰਹਿਣ ਦੇ, ਕੋਈ ਗੱਲ ਨੀ।
ਉੱਠ ਅਗਮ।
ਤੁਹਾਡੀ ਦੁਕਾਨ ਵੀ ਹੀ ਕੋਈ?
ਹਾਂ, ਦੁਕਾਨ ਘਰ 'ਚ ਹੀ ਹੈ ਜੀ।
ਇਹ ਫਿਰ ਦਰਵਾਜ਼ੇ ਥਾਂ ਨਹੀਂ ਲੰਘੇ ਕਿ ਦੁਕਾਨ ਥਾਂ ਨਹੀਂ ਲੰਘੇ ਆ?
ਨਹੀਂ।
ਸਾਡੇ ਸਿੱਖਾਂ ਦਾ ਤੇ ਸੁਭਾਅ ਇਹ ਆ ਵੀ ਉਹ ਤੇ ਕਿਸੇ ਬੀਬੀ ਵੱਲ ਮਾੜੀ ਨਿਗਾਹ ਨਾਲ ਵੇਖਦੇ ਵੀ ਨਹੀਂ। ਫਿਰ ਇਹ ਕਿਹੜੇ ਲੋਕ ਪੰਜਾਬ 'ਚ ਆ ਜਿਹੜੇ ਇਦਾਂ ਦੀਆਂ ਵਾਰਦਾਤਾਂ ਕਰ ਰਹੇ? ਕਿੱਧਰ ਨੂੰ ਸਾਡੀ ਸੁਸਾਇਟੀ ਤੁਰ ਪਈ, ਸਮਾਜ ਸਾਡਾ ਕਿੱਧਰ ਨੂੰ ਤੁਰ ਪਿਆ? ਸਰਕਾਰ ਆ। ਅੱਜ ਸਾਡੀਆਂ ਆਪਣੀਆਂ ਧੀਆਂ ਪਾਠ ਕਰ ਰਹੀਆਂ। ਵੇਖੋ, ਗੁਰਬਾਣੀ ਦਾ ਪਾਠ ਕਰਦਿਆਂ ਵੀ ਉਹ ਬੱਚੀ ਨੂੰ ਬਖਸ਼ਿਆ ਨਹੀਂ, ਫਿਰ ਇਹਦਾ ਤਰਸ ਨਹੀਂ ਕੀਤਾ।
ਬਖਸ਼ਿਆ ਨਹੀਂ ਗਾ।
ਕਿਹੜੇ ਇਹ ਜਲਾਦ ਲੋਕ ਜਿਹੜੇ ਆ, ਇਹ ਸਮਾਜ 'ਚ ਘੁੰਮਣੇ ਸਮਾਜ ਲਈ ਕਿੰਨੇ ਖਤਰਨਾਕ ਆ। ਇਹ ਹੋਰ ਕਿੰਨਿਆਂ ਦੇ ਨਾਲ ਇਵੇਂ ਕਰ ਸਕਦੇ? ਇਸ ਕਰਕੇ ਇੱਥੇ ਤੇ ਕੋਈ
ਵਰਬਲੀ ਚੀਜ਼ਾਂ ਤੇ ਜਿਹੜਾ ਵਾ, ਜਿੱਦਾਂ ਆਪਾਂ ਕਹਿ ਦਿੰਦੇ ਆ, ਯਾਰ ਤੇਰਾ ਕੰਮ ਕੱਲ੍ਹ ਹੋ ਜੂ, ਪਰਸੋਂ ਹੋ ਜੂ, ਇਹ ਕੋਈ ਆਮ ਗੱਲ ਥੋੜ੍ਹੀ ਆ। ਮਤਲਬ ਇੱਕ ਮਰਡਰ ਹੋਇਆ, ਇੱਕ ਬਰੂਟਲ ਮਰਡਰ ਹੋਇਆ। ਮਤਲਬ ਇਹਦਾ ਤੁਸੀਂ ਇਹੀ ਚੀਜ਼ ਜੇ ਕਿਤੇ ਮੈਂ ਇਸ ਤੋਂ ਪਹਿਲਾਂ ਥੋੜ੍ਹਾ ਟਾਈਮ ਏਅਰ ਫੋਰਸ ਦੇ ਵਿੱਚ ਜੋਬ ਕਰਦਾ ਰਿਹਾ, ਜੇ ਇਹੀ ਚੀਜ਼ ਉਹਨਾਂ ਕੋਲ ਹੁੰਦੀ, ਉਹ ਅੱਧੇ ਘੰਟੇ ਦੇ ਵਿੱਚ ਹਰ ਚੀਜ਼ ਨੂੰ ਟਰੇਸ ਆਊਟ ਕਰ ਲੈਂਦੇ ਨੇ। ਇੱਕ ਘੰਟੇ 'ਚ ਹਰ ਚੀਜ਼ ਨੂੰ ਟਰੇਸ ਆਊਟ ਕਰ। ਮੇਰੇ ਘਰ 'ਚ ਕਿੰਨੇ ਬੰਦੇ ਐਂਟਰ ਹੋਏ, ਉਹ ਉਹੀ ਨਹੀਂ ਅਜੇ ਤੱਕ ਟਰੇਸ ਹੋ ਰਿਹਾ ਵੀ ਕਿੰਨੇ ਬੰਦੇ ਐਂਟਰ ਹੋਏ।
ਇਸ ਪਿੰਡ ਵਿੱਚ ਨਸ਼ਾ ਨੁਸ਼ਾ ਕਿਸ ਤਰ੍ਹਾਂ ਵਾ ਹੋਵੇ?
ਨਸ਼ਾ ਸਰ ਬਹੁਤ ਹੈ ਜੀ, ਨਸ਼ੇ ਦਾ ਤੇ ਬਹੁਤ ਜ਼ਿਆਦਾ ਅੰਨੀ ਹਨੇਰੀ ਝੁੱਲੀ ਪਈ।
ਅੱਜ ਤੁਹਾਡੇ ਕੋਲ ਜਥੇਦਾਰ ਜੀ ਅੱਜ ਤੁਹਾਡੇ ਕੋਲ ਜਥੇਦਾਰ ਜੀ ਹਮਦਰਦੀ ਜਤਾਉਣ ਆਏ, ਕੀ ਕੀ ਕਹਿਣਾ ਚਾਹੋਗੇ?
ਹਾਂਜੀ,
ਅੱਜ ਤੁਹਾਡੇ ਕੋਲ ਹਮ- ਜਥੇਦਾਰ ਜੀ ਆਏ ਹਮਦਰਦੀ ਜਤਾਉਣ ਪਰਿਵਾਰ ਨਾਲ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜਾ ਇਹ ਅੱਜ ਸਾਡੇ ਕੋਲ ਆਏ ਆ। ਤੇ ਚਲੋ ਅਸੀਂ ਤਾਂ ਚਾਹੁੰਦੇ ਸੀ ਕਿ ਇਹੋ ਜਿਹਾ ਸਮਾਂ ਸਾਡੇ ਘਰ ਤੇ ਕੋਈ ਨਾ ਹੀ ਆਵੇ ਕਿ।
ਕੋਈ ਨਹੀਂ, ਬਸ ਕਰੋ ਜੀ, ਬਸ ਕਰੋ।
ਪਿੱਛੇ ਕਰ ਲਓ। ਹਾਂਜੀ, ਆਪਣਾ ਤਾਂ ਬਾਬਾ ਜੀ ਭਾਈ ਪਾਣੀ ਨਾਲ ਗਾੜੀ ਲਿਆਉਗੀ ਆ।
ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਆ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ। ਜਿਹੜੇ ਦਿਲ ਦੇ ਵਿੱਚ ਦਰਦ ਨਾ ਹੋਵੇ, ਬਾਬਾ ਫਰੀਦ ਸਾਹਿਬ ਕਹਿੰਦੇ ਵੀ ਉਹਨੂੰ ਬੰਦਾ ਹੀ ਨਾ ਜਾਣੋ, ਉਹ ਸ਼ਮਸ਼ਾਨ ਘਾਟ ਆ।
ਅੱਜ ਪੰਜਾਬ ਦਾ ਦਰਦ ਕਿੱਥੇ ਆ ਗਿਆ। ਸਾਡੀ ਭੈਣ ਇੱਥੇ ਆਪਣੇ ਘਰ ਦੇ ਵਿੱਚ ਬੈਠੀ ਪਾਠ ਕਰ ਰਹੀ ਸੀ, ਇੱਕ ਸਾਲ ਦੀ ਬੱਚੀ ਨਾਲ ਆ। ਭਾਈ ਗੁਰਦਾਸ ਜੀ ਕਹਿੰਦੇ ਵੀ ਵਾੜ ਖੇਤਾਂ ਨੂੰ ਲਾਈ ਜਾਂਦੀ ਆ ਭਈ ਉਹ ਖੇਤਾਂ ਦੀ ਰਾਖੀ ਕਰਨ, ਪਰ ਜੇ ਵਾੜ ਹੀ ਖੇਤ ਨੂੰ ਖਾ ਜੇ ਤੇ ਬੰਦਾ ਕਿੱਥੇ ਜਾਊ? ਘਰ ਬੰਦਾ ਬਣਾਉਂਦਾ ਵਾ ਵੀ ਮੈਂ ਘਰ ਦੇ ਵਿੱਚ ਸੁਰੱਖਿਅਤ ਆ, ਮੈਂ ਸੇਫ ਹਾਂ, ਪਰ ਜੇ ਘਰ ਦੇ ਵਿੱਚ ਹੀ ਆਣ ਕੇ ਕੋਈ ਮਾਰ ਦੇ ਤੇ ਦੱਸੋ ਬੰਦਾ ਘਰ ਤੋਂ ਬਾਅਦ ਵੀ ਥੱਲੇ ਕਿੱਥੇ ਰਹੂਗਾ? ਇਹ ਜੋ ਕੁਝ ਵੀ ਹੋਇਆ ਬੜਾ ਮੰਦਭਾਗਾ, ਦਿਲ ਨੂੰ ਹਰ ਇੱਕ ਦੇ ਨੂੰ ਵਲੂੰਧਰਨ ਵਾਲਾ, ਔਰ ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਨੇ ਸਾਨੂੰ ਸੋਚਣ ਲਈ ਇਹ ਮਜਬੂਰ ਕੀਤਾ ਵੀ ਅਸੀਂ ਕਿਸ ਪਾਸੇ ਤੁਰ ਪਏ ਹਾਂ, ਸਾਡੀ ਸੁਸਾਇਟੀ ਕਿਸ ਪਾਸੇ ਨੂੰ ਤੁਰ ਪਈ ਆ। ਕਿ ਅੱਗੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਤਾਂ ਬੱਚੇ ਨੂੰ ਤੇ ਬੀਬੀਆਂ ਨੂੰ ਕੋਈ ਮਾੜੀ ਨਿਗਾਹ ਨਾਲ ਵੇਖਦਾ ਵੀ ਨਹੀਂ ਆ। ਦੁਸ਼ਮਣ ਦੀ ਵੀ ਕਹਿੰਦੇ ਧੀ ਹੋਵੇ ਤੇ ਉਹਦੇ ਨਾਲ ਕੋਈ ਬਦਸਲੂਕੀ ਨਹੀਂ ਕਰਦਾ, ਕੋਈ ਇਦਾਂ ਦੀ ਕਤਲੋਗਾਰਤ ਨਹੀਂ ਕਰਦਾ। ਅੱਜ ਕੀ ਹੋ ਗਿਆ, ਕਿਹਦੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ ਵੀ ਅੱਜ ਸਾਡੇ ਘਰ ਦੇ ਵਿੱਚ ਸਾਡੀ ਭੈਣ ਇੱਕ ਜਿਹੜੀ ਗੁਰਬਾਣੀ ਦਾ ਪਾਠ ਕਰ ਰਹੀ ਸੱਚੇ ਪਾਤਸ਼ਾਹ ਦਾ, ਉਹਨੂੰ ਪਾਠ ਕਰਦੀ ਨੂੰ ਦਿਨ ਦਿਹਾੜੇ ਇੱਥੇ ਕਤਲ ਕਰ ਦਿੱਤਾ ਗਿਆ। ਇਹ ਲਾਅ ਐਂਡ ਆਰਡਰ ਦਾ ਵੀ ਵੱਡਾ ਮਸਲਾ। ਜਦੋਂ ਇਸ ਸਟੇਟ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੋਵੇ ਕਿ ਇੱਥੇ ਸਾਨੂੰ ਕੀੜੀ ਵੀ ਤੁਰੀ ਜਾਂਦੀ ਨਜ਼ਰ ਆਉਂਦੀ ਆ, ਆਹ ਜਿਹੜੇ ਇਹਨੇ ਕ੍ਰਿਮੀਨਲ ਬੰਦੇ ਇਹ ਕਾਹਤੋਂ ਨਜ਼ਰ ਨਹੀਂ ਆਉਂਦੇ? ਪਰਸੋਂ ਦੀ ਘਟਨਾ ਹੋਈ ਸਰਦਾਰ ਜੀ, ਪਰਸੋਂ ਦੀ ਘਟਨਾ ਹੋਈ, ਅੱਜ ਤੀਜਾ ਦਿਨ ਹੋ ਗਿਆ ਤੇ ਸਰਕਾਰ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਕਿੰਨੇ ਬੰਦੇ ਟਰੇਸ ਕੀਤੇ ਆ, ਕੀ ਕੀਤਾ ਵਾ, ਕੋਈ ਲੱਭਿਆ ਵਾ?
ਹਾਂਜੀ, ਨੋ।
ਇਦਾਂ ਵੇਖੋ ਨਹੀਂ ਕੰਮ ਚੱਲਣਾ। ਇਹ ਸਰਕਾਰ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਜ਼ਿੰਮੇਵਾਰ ਹੁੰਦੀ ਆ। ਇਹ ਨਾ ਜਾਣੋ, ਮੈਂ ਸਾਰਿਆਂ ਨੂੰ ਪੁੱਛਦਾ ਵੀ ਅੱਜ ਇਹਨਾਂ ਨਾਲ ਹੋਇਆ ਸਰਦਾਰ ਜੀ ਨਾਲ, ਇਹੋ ਜਿਹੇ ਲੋਕ ਜਿਹੜੇ ਇੱਕ ਸਾਲ ਦੀ ਬੱਚੀ ਸੀ ਉਹ ਭੈਣ ਦੇ ਕੋਲ ਬੈਠੀ, ਉਹ ਸਾਡੀ ਭੈਣ ਨੂੰ ਕਤਲ ਕਰਨ ਤੋਂ ਬਾਅਦ ਉਹ ਇੱਕ ਸਾਲ ਦੀ ਬੱਚੀ ਨੂੰ ਉੱਤੇ ਲੰਮੇ ਪਾ ਗਏ। ਉਹਨਾਂ ਨੂੰ ਬੱਚੀ ਤੇ ਤਰਸ ਨਹੀਂ ਆਇਆ ਵੀ ਇਹ ਆਪਣੀ ਮਾਂ ਦਾ ਦੁੱਧ ਕਿੱਥੋਂ ਪੀਣਾ ਇਹਨੇ, ਇਹ ਮਾਂ ਕਿੱਥੋਂ ਲੱਭੂਗੀ? ਇਹੋ ਜਿਹੇ ਬੰਦੇ ਜੇ ਸਰਕਾਰ ਨਹੀਂ ਲੱਭਦੀ ਫਿਰਦੀ ਹੈ ਤੇ ਚੱਲਦੀ ਫਿਰਦੀ ਮੌਤ ਆ ਜਿੱਥੇ ਵੀ ਇਹ ਬੰਦੇ ਹੈਗੇ ਆ। ਉਹਨਾਂ ਨੂੰ ਲੱਭੇ ਤੇ ਲੱਭ ਕੇ ਜੋ ਵੀ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਵਾ ਉਹ ਦਿੱਤੀ ਜਾਣੀ ਚਾਹੀਦੀ। ਬਾਕੀ ਅਸੀਂ ਇਸ ਪਰਿਵਾਰ ਦੇ ਨਾਲ, ਸਾਰਾ ਪੰਥ ਇਹਨਾਂ ਦੇ ਨਾਲ, ਔਰ ਜਿੰਨੇ ਵੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਧਰਮਾਂ ਦੇ ਲੋਕ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਨੇ। ਮੈਂ ਸੱਚੇ ਪਾਤਸ਼ਾਹ ਜੀ ਅੱਗੇ ਉਸ ਭੈਣ ਦੀ ਅਰਦਾਸ ਕਰਦਾ, ਮਹਾਰਾਜ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਣ। ਛੋਟੇ ਛੋਟੇ ਬੱਚਿਆਂ ਨੂੰ ਮਾਂ ਨਹੀਂ ਲੱਭਣੀ, ਪਾਤਸ਼ਾਹ ਉਹਨਾਂ ਬੱਚਿਆਂ ਨੂੰ ਦ੍ਰਿੜਤਾ ਦੇਣ ਤੇ ਸਾਡੇ ਇਸ ਵੀਰ ਨੂੰ ਹੌਸਲਾ ਦੇਣ, ਤਾਂ ਕਿ ਇਹਨਾਂ ਦੇ ਉੱਤੇ ਹੁਣ ਬੱਚਿਆਂ ਦੀ ਵੀ ਜ਼ਿੰਮੇਵਾਰੀ ਆ ਗਈ ਆ, ਇਹਨਾਂ ਬੱਚਿਆਂ ਦਾ ਧਿਆਨ ਰੱਖਣਾ, ਇਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਸਕਣ। ਬਾਕੀ ਮੈਂ ਸਾਰੀ ਸੁਸਾਇਟੀ ਨੂੰ, ਸਮਾਜ ਨੂੰ ਇਹ ਗੱਲ ਜ਼ਰੂਰ ਕਹਿਣਾ, ਆਪਣੇ ਪਿੰਡਾਂ ਦਾ ਆਪਾਂ ਖੁਦ ਧਿਆਨ ਰੱਖੀਏ। ਪਿੰਡਾਂ ਦੇ ਵਿੱਚ ਕੋਈ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਾਂ ਜਿਹੜੇ ਵੀ ਆ, ਮੈਨੂੰ ਨਹੀਂ ਪਤਾ ਜੇ ਕੌਣ ਆ, ਉਹਨਾਂ ਦੀ ਨਿਗਾਹ ਰੱਖੀਏ। ਇਹ ਚਲਦੀ ਫਿਰਦੀ ਮੌਤ ਆ, ਇਹ ਕਿਸੇ ਨੂੰ ਵੀ ਮਾਰ ਸਕਦੇ ਆ, ਆਪਾਂ ਬਚਾਅ ਕਰੀਏ। ਸਰਕਾਰ ਨੇ ਜੇ ਇਹਨਾਂ ਦੇ ਕਾਤਲ ਨਾ ਲੱਭੇ, ਪਰਿਵਾਰ ਜਿਹੋ ਜਿਹਾ ਵੀ ਸੰਘਰਸ਼ ਕਹੂਗਾ, ਸਰਦਾਰ ਸਾਹਿਬ ਨਾਲ ਨੇ, ਜਿਹੋ ਜਿਹਾ ਵੀ ਸੰਘਰਸ਼ ਕਹੂਗਾ, ਸ਼੍ਰੀ ਅਕਾਲ ਤਖਤ ਸਾਹਿਬ ਪੰਥ ਦੀ ਇਸ ਭੈਣ ਦੇ ਨਾਲ ਆ। ਉਹ ਪੰਥ ਦੀ ਧੀ ਹੀ, ਉਹ ਸੱਚੇ ਪਾਤਸ਼ਾਹ ਦਾ ਪਾਠ ਕਰ ਰਹੀ ਸੀ। ਅਕਾਲ ਤਖਤ ਸਾਹਿਬ ਨਾਲ ਆ, ਜਿਹੜਾ ਵੀ ਸੰਘਰਸ਼ ਹੋਊਗਾ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਅੱਗੇ ਹੋ ਕੇ ਨਾਲ ਤੁਰਾਂਗੇ, ਪਰ ਅਸੀਂ ਦੋਸ਼ੀ ਜ਼ਰੂਰ ਲੱਭਾਂਗੇ। ਦੋਸ਼ੀ ਕਦੇ ਬਖਸ਼ੇ ਜਾਣੇ ਨਹੀਂ ਚਾਹੀਦੇ।
ਜਥੇਦਾਰ ਜੀ, ਜਿੱਦਾਂ ਗੁਰਸਿੱਖ ਪਰਿਵਾਰ ਆ, ਕੋਈ ਸ਼੍ਰੋਮਣੀ ਕਮੇਟੀ ਨਾਲ ਕੋਈ ਮਦਦ ਕੀਤੀ ਜਾਊਗੀ? ਕੋਈ ਮਾਰਤੇ ਬੱਚੇ ਕੋਈ ਬੱਚੇ ਸਕੂਲ ਪੜ੍ਹਦੇ ਇਹਨਾਂ ਦੇ?
ਬਿਲਕੁਲ ਕੀਤੀ ਜਾਊਗੀ ਜੀ। ਦੇਖੋ, ਉਹਨਾਂ ਦਾ ਫਰਜ਼ ਆ, ਪਰ ਮੈਂ ਤੇ ਵੇਖੋ ਅਕਾਲ ਤਖਤ ਸਾਹਿਬ ਦੇ ਹੈਸੀਅਤ ਦੇ ਵਿੱਚ ਇੱਥੇ ਆਇਆ। ਇਹ ਸਵਾਲ ਤੁਸੀਂ ਐਸਜੀਪੀਸੀ ਨੂੰ ਪੁੱਛੋ, ਜ਼ਿਆਦਾ ਬਿਹਤਰ ਆ, ਪਰ ਮੇਰੇ ਹਿਸਾਬ ਦੇ ਨਾਲ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਕਿਉਂਕਿ ਇਹ ਪਰਿਵਾਰ ਸਿੱਖ ਪਰਿਵਾਰ ਵੀ ਆ। ਸਿੱਖ ਮੈਂ ਕਹਿੰਦਾ ਨਾਮ ਹੀ ਹੋਵੇ, ਆਪਾਂ ਸਾਰੇ ਬੰਦੇ ਹੀ ਆ, ਇਨਸਾਨ ਆ। ਇਨਸਾਨੀਅਤ ਦੇ ਨਾਤੇ ਇਕੱਲਾ ਐਸਜੀਪੀਸੀ ਦਾ ਹੀ ਨਹੀਂ, ਸਾਰੇ ਇਨਸਾਫ ਪਸੰਦ ਲੋਕਾਂ ਦਾ ਫਰਜ਼ ਹੈਗਾ, ਪਰ ਇਹਨਾਂ ਦੀ ਲੋੜ ਮਾਇਕ ਨਹੀਂ ਇਸ ਵੇਲੇ। ਉਹ ਗੱਲ ਛੱਡ ਦਿਓ, ਪੰਥ ਸਾਡਾ ਸਮਰੱਥ ਆ। ਨਿਆਂ ਦੀ ਲੋੜ ਆ, ਇਨਸਾਫ ਦੀ ਲੋੜ ਆ। ਅੱਜ ਜੇ ਪੰਜਾਬ ਦੇ ਵਿੱਚ ਸਭ ਕੁਝ ਹੈਗਾ, ਜੇ ਨਹੀਂ ਹੈਗਾ ਤੇ ਇਨਸਾਫ ਨਹੀਂ ਹੈਗਾ। ਔਰ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਤੇ ਇਹ ਪਤਾ ਨਹੀਂ ਕਿੰਨੇ ਪਿੰਡਾਂ ਦੇ ਵਿੱਚ ਘਟਨਾਵਾਂ ਵਾਪਰੀਆਂ ਵਾ। ਸਰਕਾਰਾਂ, ਪੁਲਿਸ ਪ੍ਰਸ਼ਾਸਨ ਉਹ ਜਲਦੀ ਤੋਂ ਜਲਦੀ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਵੇ ਪੰਜਾਬ ਦੇ ਵਿੱਚ। ਇਹ ਕਾਹਤੋਂ ਖੁੱਲੇ ਛੱਡਤੇ ਅਸੀਂ? ਅਸੀਂ ਆਪਣੀਆਂ ਧੀਆਂ ਦੀਆਂ ਲਾਸ਼ਾਂ ਮੈਨੂੰ ਉਹਨਾਂ ਨੇ ਦਿਖਾਈ ਆ, ਉਹ ਬੰਦਾ ਇੱਕ ਵੇਖ ਨਹੀਂ ਸਕਦਾ ਕਿਵੇਂ ਉਹ ਭੈਣ ਦੇ ਨਾਲ ਇਹਨਾਂ ਨੇ ਉਹਦੀ ਦਸਤਾਰ ਲਾਹ ਕੇ, ਜਿਹੜੀ ਦਸਤਾਰ ਗੁਰੂ ਨੇ ਦਿੱਤੀ, ਉਹਦੇ ਗਲ 'ਚ ਪਾ ਕੇ ਉਹਨੂੰ ਮਾਰਿਆ। ਔਰ ਜੇ ਅਜੇ ਵੀ ਅਸੀਂ ਪੰਜਾਬ ਵਾਲੇ ਸਿੱਖ ਜਾਂ ਦੁਨੀਆ ਦੇ ਲੋਕ ਜਾਗਦੇ ਨਹੀਂ, ਸਾਨੂੰ ਲਾਹਨਤ ਆ ਫਿਰ। ਸਾਨੂੰ ਜਾਗਣਾ ਆਪ ਵੀ ਚਾਹੀਦਾ ਔਰ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ। ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਨਿਆਂ ਚਾਹੀਦਾ ਸਾਨੂੰ, ਹੋਰ ਕੁਝ ਨਹੀਂ ਚਾਹੀਦਾ। ਨਹੀਂ ਨਿਆਂ ਦਓਗੇ ਤੇ ਸਾਨੂੰ ਵੀ ਸੰਘਰਸ਼ ਕਰਨੇ ਆਉਂਦੇ ਆ ਤੇ ਕਰਾਂਗੇ, ਬਖਸ਼ਾਂਗੇ ਨਹੀਂ ਇਹਨਾਂ ਨੂੰ।